ਗੁਰਾਇਆ ਇਲਾਕੇ ਅੰਦਰ ਹੋ ਰਹੀਆਂ ਨਿੱਤ ਚੋਰੀ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਾਰਨ ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ। ਤਾਜ਼ਾ ਮਾਮਲਾ ਪਿੰਡ ਰੁੜਕਾ ਕਲਾਂ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਮੋਟਰਸਾਈਕਲ ਤੇ ਸਵਾਰ ਦੋ ਲੁਟੇਰਿਆਂ ਵੱਲੋਂ ਪਿੰਡ ਘੁੜਕਾ ਦੇ ਸਾਬਕਾ ਸਰਪੰਚ ਮੇਜਰ ਸਿੰਘ ਨੂੰ ਘੇਰ ਕੇ ਦਾਤਰ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮੇਜਰ ਸਿੰਘ ਨੇ ਦੱਸਿਆ ਕਿ ਉਹ ਪਿੰਡ ਰੁੜਕੇ ਤੋਂ ਆਪਣੇ ਪਿੰਡ ਘੁੜਕੇ ਨੂੰ ਆ ਰਿਹਾ ਸੀ ਕਿ ਰਸਤੇ ਵਿੱਚ ਇੱਕ ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਨੇ ਉਸ ਨੂੰ ਘੇਰਿਆ ਅਤੇ ਦਾਤਰ ਨਾਲ ਉਸ ਤੇ ਹਮਲਾ ਕੀਤਾ। ਉਹ ਆਪਣੇ ਬਚਾਅ ਲਈ ਖੇਤਾਂ ਵੱਲ ਨੂੰ ਦੌੜਿਆ, ਪਰ ਪਿੱਛਾ ਕਰਦੇ ਹੋਏ ਲੁਟੇਰਿਆਂ ਨੇ ਉਸ ਦੀ ਲੱਤ ਤੇ ਦਾਤਰ ਨਾਲ ਹਮਲਾ ਕੀਤਾ ਤੇ ਉਸ ਦਾ ਪਰਸ ਖੋਹ ਕੇ ਫਰਾਰ ਹੋ ਗਏ, ਜਿਸ ਵਿੱਚ 2000 ਰੁਪਇਆ ਸੀ। ਉਹ ਜਾਂਦੇ ਹੋਏ ਉਸ ਦਾ ਮੋਬਾਈਲ ਵੀ ਖੋਹ ਕੇ ਲੈ ਗਏ, ਜੋ ਰਸਤੇ ਵਿੱਚ ਡਿੱਗਿਆ ਮਿਲਿਆ। ਇਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਮੇਜਰ ਸਿੰਘ ਨਾਮ ਹੈ ਮੇਰਾ।
ਅੱਛਾ, ਕੀ ਹੈਪਨ ਹੋਇਆ?
ਰੁੜਕੇ ਤੋਂ ਮੈਂ ਆ ਰਿਹਾ ਸੀਗਾ ਤੇ ਰਾਸਤੇ ਦੇ ਵਿੱਚ ਦੋ ਮੂਹਰਿਓਂ ਆਏ ਬੰਦੇ, ਜਿੱਦਾਂ ਸਮੈਕੀਏ ਜਿਹੇ ਲੱਗਦੇ, ਨਸ਼ੇ ਦੇ ਵਿੱਚ ਸੀਗੇ ਉਹ। ਉਹਨੇ ਇੱਕਦਮ ਮੇਰੇ ਮੂਹਰੇ ਮੋਟਰਸਾਈਕਲ ਕੀਤਾ ਤੇ ਦਾਤਰ ਚੁੱਕਿਆ, ਇਦਾਂ ਕਹਿੰਦੇ ਮਾਰ ਇਹਦੇ ਇੱਕ, ਕਹਿੰਦਾ ਬੁੱਢੇ ਦੇ। ਤੇ ਉਹ ਫਿਰ ਮੈਂ ਇੱਕਦਮ ਮੋਟਰਸਾਈਕਲ ਸੱਟ ਕੇ ਮੈਂ ਦੌੜ ਗਿਆ, ਖੇਤ ਵਿੱਚ ਨੂੰ ਵੜ ਗਿਆ ਤੇ ਮੈਂ ਡਿੱਗ ਪਿਆ ਉੱਥੇ। ਮਗਰੇ ਉਹ ਜਾ ਕੇ ਮੇਰੇ ਦਾਤ ਮਾਰਿਆ ਲੱਤ ਤੇ, ਤੇ ਪਰਸ ਕੱਢ ਲਿਆ ਤੇ ਫੋਨ ਇਦਾਂ ਖੀਸਾ ਹੀ ਕੱਟ ਲਿਆ ਮੇਰਾ, ਤਾਂ ਨੂੰ ਖਿੱਚ ਕੇ ਫੋਨ ਸੱਟ ਗਿਆ ਰਸਤੇ 'ਚ ਉਹ।
ਤੇ ਟਾਈਮ ਕਿੰਨੇ ਕੁ ਵਜੇ ਦਾ ਸੀਗਾ?
ਟਾਈਮ 3:30 ਵਜੇ ਸੀ ਦਿਨ ਦੇ।
ਦਿਨ ਦੇ।
ਹਾਂਜੀ।
ਤੇ ਪਰਸ ਵਿੱਚ ਕਿੰਨੇ ਕੁ ਪੈਸੇ?
2000, ਤਕਰੀਬਨ 1500 2000 ਦੇ ਵਿੱਚ ਸੀ।
ਪੁਲਿਸ ਨੂੰ ਜਾਣਕਾਰੀ ਦਿੱਤੀ ਸੀ?
ਹਾਂਜੀ, ਜਾਣਕਾਰੀ ਦਿੱਤੀ, ਪੁਲਿਸ ਤਾਂ ਆ ਗਈ ਸੀ ਮੌਕੇ ਤੇ, ਛੇਤੀ ਆ ਗਏ ਸੀ, ਢੇਸੀਆਂ ਵਾਲੇ ਵੀ ਆ ਗਏ, ਤਾਂ ਇੱਕ ਵੀ ਕਿਰਾਇਆ ਵਾਲੇ ਵੀ ਆ ਗਏ।